ਜੋੜਦੇ ਆ। ਤੇ ਆ ਹੁਣ Sukhbir Badal ਕੀ akali dal ਦਾ ਹਾਲ ਕਰਤਾ? ਪੰਥ ਦੀ ਨੁਮਾਇੰਦਾ ਜਮਾਤ ਸੀ। ਜਿੰਨਾ ਨੁਕਸਾਨ ਪੰਜਾਬ ਦਾ, ਪੰਜਾਬੀਆਂ ਦਾ ਆਪਣੇ ਪਰਿਵਾਰ ਨੂੰ ਬਚਾਉਣ ਦੇ ਚੱਕਰ 'ਚ ਸੁਖਬੀਰ ਸਿੰਘ ਬਾਦਲ ਨੇ ਕੀਤਾ, ਉਹ ਕਿਸੇ ਨੇ ਨਹੀਂ ਕੀਤਾ। ਉਹ ਉਹਨਾਂ ਨੇ ਸਾਡੇ ਨਾਲ ਲੜਦੇ ਹੀ ਰਹਿਣਾ। ਉਹ ਮੁੱਠੀ ਭਰ ਲੋਕ ਨੇ, ਬਹੁਤ ਜ਼ਿਆਦਾ ਵੀ ਨਹੀਂ ਹੈਗੇ। ਆਮ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ। ਅਸੀਂ ਆਮ ਲੋਕਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਜਾਣਕਾਰੀ ਦੇਵਾਂਗੇ। ਅਸੀਂ ਇਹਨਾਂ ਨੂੰ ਜੀ ਪਿੰਡਾਂ 'ਚ ਨਹੀਂ ਵੜਨ ਦੇਣਾ। ਲਓ ਭਾਈ, ਮੈਂ ਤਾਂ ਪਿੰਡ 'ਚ ਹੀ ਰਹਿਣਾ, ਇਹ ਵੀ ਪਿੰਡ 'ਚ ਹੀ ਰਹਿੰਦੇ ਆ, ਇਹ ਵੀ ਪਿੰਡ 'ਚ ਹੀ ਰਹਿੰਦੇ ਆ, ਤਾਂ ਹੋਰ ਬਾਕੀ ਵੀ ਸਾਰੇ ਇਦਾਂ ਹੀ ਨੇ, ਸਾਡੇ ਵਰਗੇ ਨੇ। ਸਾਨੂੰ ਤਾਂ ਜਾਂ ਤਾਂ ਜਾਨ ਤੋਂ ਮਾਰੋਗੇ, ਸਾਨੂੰ ਪਿੰਡਾਂ 'ਚੋਂ ਕਿੱਥੇ ਕੱਢੋਗੇ? ਆਪਦਾ ਘਰ ਛੱਡ ਕੇ ਕਿੱਥੇ ਜਾਣਾ ਅਸੀਂ? ਤਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਇਹ ਕੋਈ ਦੇਸ਼ ਨੂੰ ਜੋੜਨ ਵਾਲੀਆਂ ਗੱਲਾਂ ਨੇ? ਕੋਈ ਏਕਤਾ ਵਾਲੀਆਂ ਗੱਲਾਂ ਨੇ? ਕੋਈ ਦੇਸ਼ ਦੇ ਹਿਤੈਸ਼ੀ ਇਦਾਂ ਦੀ ਗੱਲ ਕਰਨਗੇ? ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਇਸ ਕਰਕੇ ਅਸੀਂ 84 ਦੀ ਨਸਲਕੁਸ਼ੀ ਦੀ ਵੀ ਤੇ ਬਾਕੀ ਵੀ ਜਿਹੜੇ ਸਿੱਖਾਂ ਦੇ ਉੱਪਰ, ਮਿਨੋਰਟੀਜ਼ ਦੇ ਉੱਪਰ, ਇਹ ਸਾਰੇ ਹੀ ਸਾਡੇ ਆ। ਤੇ ਮੇਰਾ ਖਿਆਲ ਆ ਭਾਰਤੀ ਜਨਤਾ ਪਾਰਟੀ ਜਿੰਨਾ ਗੁਰੂ ਨਾਨਕ ਦੇਵ ਦੀ ਵਿਚਾਰਾਂ ਨੂੰ ਮੰਨਦੀ ਆ, ਉਹਨਾਂ ਦੂਸਰੀਆਂ ਪਾਰਟੀਆਂ 'ਚ ਤਾਂ ਮੈਨੂੰ ਲੱਗਦਾ ਨਹੀਂ ਹੈ। ਜੇ ਪੰਜਾਬੀਆਂ ਦੀ ਕੋਈ ਗੱਲ ਆਉਂਦੀ ਆ ਜਾਂ ਖਾਲਸਾ ਦੀ ਕੋਈ ਗੱਲ ਆਉਂਦੀ ਆ, ਉਸ ਦੇ ਲਈ ਨਹੀਂ ਖੜਦੇ, ਉਹਨੂੰ ਆਪਣੇ ਸਿਆਸੀ ਹਿੱਤਾਂ ਲਈ ਜੋੜਦੇ ਆ। ਤੇ ਆ ਹੁਣ Sukhbir Badal ਕੀ akali dal ਦਾ ਹਾਲ ਕਰਤਾ? ਪੰਥ ਦੀ ਨੁਮਾਇੰਦਾ ਜਮਾਤ ਸੀ, ਕੀ ਇਹ ਕਰਨਾ ਸੀ? ਜਿੰਨਾ ਨੁਕਸਾਨ ਪੰਜਾਬ ਦਾ, ਪੰਜਾਬੀਆਂ ਦਾ ਆਪਣੇ ਪਰਿਵਾਰ ਨੂੰ ਬਚਾਉਣ ਦੇ ਚੱਕਰ 'ਚ ਸੁਖਬੀਰ ਸਿੰਘ ਬਾਦਲ ਨੇ ਕੀਤਾ, ਉਹ ਕਿਸੇ ਨੇ ਨਹੀਂ ਕੀਤਾ। ਇਸ ਲਈ ਅਸੀਂ ਪੂਰੀ ਪਾਰਟੀ ਦੀ ਤਰਫੋਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਪੰਜਾਬ ਵਾਸੀਆਂ ਨੂੰ ਔਰ ਖਾਲਸਾ ਨੂੰ, ਜਿੱਥੇ ਜਿੱਥੇ ਵੀ ਦੁਨੀਆ 'ਚ ਬੈਠਾ, ਕਿ ਜਿਨ੍ਹਾਂ ਦੀ ਵੀ ਸ਼ਮੂਲੀਅਤ ਰਹੀ ਹੈ 84 ਦੀ ਨਸਲਕੁਸ਼ੀ 'ਚ, ਉਹਨਾਂ ਤੇ ਚੁਣ ਚੁਣ ਕੇ ਮੁਕੱਦਮੇ ਬਣਾਏ ਜਾਣਗੇ। ਉਹਨਾਂ ਦੀ ਹੋਰ ਵੀ ਕੋਈ ਹੈਗੇ ਸਬੂਤ ਦਿਓ, ਉਹਨਾਂ ਦੀ ਵੀ ਜਾਂਚ ਕਰਾਈ ਜਾਊਗੀ। ਉਹਨਾਂ ਜਿਹੜੇ ਦੋਸ਼ੀ ਨੇ, ਉਹਨਾਂ ਦਾ ਸਥਾਨ ਜੇਲ੍ਹ 'ਚ ਹੋਏਗਾ। ਤੇ ਇਹ ਸਾਡੀ ਇੱਕ ਕਮਿਟਮੈਂਟ ਹੈਗੀ ਆ ਪੰਜਾਬੀਆਂ ਦੇ ਨਾਲ, ਖਾਲਸਾ ਦੇ ਨਾਲ। ਤੇ ਜਿਹੜਾ ਖਾਲਸਾ ਦਾ ਨੁਕਸਾਨ ਕਰਦਾ, ਮੈਂ ਸਮਝਦਾ ਉਹ ਦੇਸ਼ ਦਾ ਨੁਕਸਾਨ ਕਰਦਾ। ਇਹ ਤਾਂ ਦੇਖੋ ਲੀਪਾ ਪੋਤੀ ਹੋ ਰਹੀ ਆ। ਇਹ ਕੋਈ ਇਹਦੇ ਨਾਲ ਨਾ ਸਿੱਖਾਂ ਦਾ ਭਲਾ ਹੋਣਾ, ਨਾ ਪੰਜਾਬ ਦਾ ਭਲਾ ਹੋਣਾ, ਨਾ ਪੰਜਾਬੀਆਂ ਦਾ ਭਲਾ ਹੋਣਾ। ਇੱਕ ਉਹਨਾਂ ਨੂੰ ਬਚਾਉਣ ਦੀ ਗੱਲ ਆ ਤੇ ਆਪਣਾ ਅਕਸ ਬਚਾਉਣ ਦੀ ਗੱਲ ਆ। ਅਕਸ ਕਿਤੇ ਇਦਾਂ ਬਚਿਆ ਕਰਦੇ ਨੇ? ਅਕਸ ਤਾਂ ਤਿਆਗ ਤਪੱਸਿਆ ਨਾਲ ਬਚਦੇ ਆ। ਸੰਤ ਬਾਬਾ ਹਰਚੰਦ ਸਿੰਘ ਲੌਂਗੋਵਾਲ, ਮੈਂ ਛੋਟਾ ਜਿਹਾ ਸੀ, ਉਹਨਾਂ ਨੂੰ ਦੇਖਦਾ ਰਿਹਾ, ਠੀਕ ਹੈ, ਉਹ ਤਿਆਗ ਤਪੱਸਿਆ ਦੀ ਮੂਰਤ ਸੀ। ਸੰਤ ਬਾਬਾ ਫਤਿਹ ਸਿੰਘ, ਸੰਤ ਬਾਬਾ ਚੰਨਣ ਸਿੰਘ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੁੰਦੇ, ਉਹਨਾਂ ਨੂੰ ਕਦੇ ਜੇ ਮਿਲੇ ਹੋਵੋਗੇ ਤਾਂ ਤੁਹਾਨੂੰ ਲੱਗੇਗਾ। ਅੱਜ ਕੋਈ akali dal ਹੈ? ਮੈਂ ਤਾਂ ਹਮੇਸ਼ਾ ਕਹਿਣਾ ਹੀ ਹੁੰਦਾ, ਇਹ akali dal ਵਾਲੀ ਗੱਲ ਹੀ ਨਹੀਂ ਹੈ। ਮੈਂ ਸਮਝਦਾ ਇਹ ਬਹੁਤ akali dal ਪੰਥ ਦੀ ਨੁਮਾਇੰਦਾ ਜਮਾਤ ਹੈ। ਮੈਂ ਅੱਜ ਵੀ ਇੱਥੇ ਬੈਠ ਕੇ ਕਹਿਣਾ ਕਿ akali dal ਦਾ ਇਸ ਤਰ੍ਹਾਂ ਖਤਮ ਹੋਣਾ, ਨਿਘਾਰ ਦੀ ਤਰਫ ਜਾਣਾ ਇੱਕ ਬੜੀ ਮੰਦਭਾਗੀ ਗੱਲ ਹੈ। ਇਹ ਸੋਚ ਠੀਕ ਨਹੀਂ ਹੈ ਤੇ ਜਿਹੜੇ ਪੰਜਾਬ ਨੂੰ ਸਮਝਦੇ ਆ ਉਹ ਸਾਰੇ ਹੀ ਇਹ ਗੱਲ ਕਹਿਣਗੇ, ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਤੇ ਮੈਂ ਹੁਣ ਇਹਦੀ ਬਹੁਤ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਮੈਂ ਤਾਂ ਆਪਣੀ ਪਾਰਟੀ ਦੀ ਗੱਲ ਕਰਨੀ ਹੈ ਤੇ ਮੈਂ ਉਹਨਾਂ ਦੀ ਗੱਲ ਕਰਨ ਲੱਗ ਜਾਈਏ। ਹਾਂ, Sukhbir Badal ਜਾ ਕੇ ਕਹਿ ਦੇਵੇ ਕਿ ਸਾਡੀ ਵੀ ਪਾਰਟੀ ਚਲਾ ਦਿਓ, ਚਲਾ ਦਿਆਂਗੇ, ਵਧੀਆ ਚੱਲੂ। ਠੀਕ ਹੈ ਜੀ।
ਜੀ, Sukhbir Badal ਨੂੰ ਅਸਤੀਫਾ ਦੇਣਾ ਚਾਹੀਦਾ ਕਿਉਂਕਿ ਕੁਝ ਲੀਡਰ, ਕੁਝ ਪਾਰਟੀਆਂ ਮੰਗ ਕਰ ਰਹੀਆਂ ਔਰ ਜੋ ਤਨਖਾਹੀਆ ਉਹਨਾਂ ਨੂੰ ਲਗਾਇਆ ਗਿਆ ਹੈ, ਉਸ ਨਾਲ ਪ੍ਰਕਾਸ਼ ਸਿੰਘ ਬਾਦਲ ਵੀ ਕਿਉਂਕਿ ਇੰਪਲੀਕੇਟ ਹੁੰਦੇ ਨੇ, ਕਿਉਂਕਿ ਉਸ ਵੇਲੇ ਸੀਐਮਓ ਸੀਗੇ।
ਉਹ ਸਾਡੇ ਲਈ ਤਾਂ ਇਹ ਦੇਖੋ, Sukhbir Badal ਦੀ ਸੋਚ ਠੀਕ ਨਹੀਂ ਹੈ, ਸਾਡੇ ਲਈ ਤਾਂ ਇਹ ਵਰਦਾਨ ਹੈ ਜੇ ਇਦਾਂ ਦਾ ਕੰਮ ਉਹਦੇ ਨਾਲ ਹੋ ਰਿਹਾ, ਠੀਕ ਹੈ। ਨਹੀਂ ਤਾਂ ਸਾਨੂੰ ਹੀ ਨੁਕਸਾਨ ਕਰਦਾ ਨਾ ਬਿਨਾਂ ਹੀ ਗੱਲਬਾਤ ਤੋਂ। ਨਾਗਪੁਰ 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 ਕੀ ਹੈ? ਨਾਗਪੁਰ ਉਹਨਾਂ ਨੇ ਕੀ ਕਰਾਉਣਾ ਇਹਦੇ ਕੋਲੋਂ? ਉਹ ਦੁਨੀਆ ਦਾ ਸਭ ਤੋਂ ਬੜਾ ਸਮਾਜਿਕ ਸੰਗਠਨ ਹੈ। ਐਵੇਂ ਝੂਠ ਬੋਲੀ ਜਾਓ ਪਬਲਿਕ ਚ ਆ ਕੇ। ਹੁਣ ਸਾਡੀ ਪਾਰਟੀ ਦੀ ਕੋਈ ਦਿੱਕਤ ਆ ਜੇ, ਅਸੀਂ ਇਹ ਕਹਿਣ ਲੱਗ ਜਾਈਏ ਵੀ ਇਹ ਤਾਂ ਜਿਸ ਤਰ੍ਹਾਂ ਕੰਗਣਾ ਹੀ ਬੋਲ ਰਹੀ ਸੀ ਤੇ ਮੈਂ ਆ ਕੇ ਕਹਿਣ ਲੱਗ ਜਾਂ ਇਹ ਤਾਂ ਕਾਂਗਰਸ ਨੇ ਬੁਲਵਾਤਾ, ਕਿੰਨੀ ਨਲਾਇਕੀ ਵਾਲੀਆਂ ਗੱਲਾਂ ਨੇ। ਅਸੀਂ ਉਹਨਾਂ ਦੀ ਪਾਰਟੀ ਨੂੰ ਤੋੜ ਰਹੇ ਹਾਂ, ਅਸੀਂ ਕੀ ਕਰਾਉਣਾ ਉਸ ਪਾਰਟੀ ਤੋਂ? ਅਸੀਂ ਤਾਂ ਆਪਦੀ ਖੜੀ ਕਰਾਂਗੇ, ਕਰ ਰਹੇ ਹਾਂ ਔਰ ਪੰਜਾਬੀ ਸਾਨੂੰ ਸਵੀਕਾਰ ਵੀ ਕਰਨਗੇ ਕਿਉਂਕਿ ਹੁਣ ਸਾਰੇ ਦੇਖ ਲਏ, ਸਾਡਾ ਹੀ ਕੰਮ ਰਹਿ ਗਿਆ ਪੰਜਾਬ 'ਚ।